ਹਾਲਾਤ। ਪਿੰਡ ਹੈਗਾ ਜੇ ਬਰਿਆਰ, ਡੇਰਾ ਬਾਬਾ ਨਾਨਕ ਤੋਂ।
ਸਾਡਾ ਵੀ ਨਹੀਂ ਬਚਿਆ ਕਿਸੇ ਦਾ ਵੀ ਨਹੀਂ ਬਚਿਆ।
ਜੋ ਉਹ ਦੇ ਰਿਹਾ, ਬੜਾ ਕੁਝ ਦੇ ਰਿਹਾ।
ਇਕੱਠੇ ਹੀ ਅਸੀਂ ਚਾਚੇ ਤਾਏ ਸਭ।
ਠੀਕ ਆ ਜੀ, ਸਿਦਕ ਹੋਣਾ ਚਾਹੀਦਾ, ਸੰਤੋਖ ਤੇ ਸਬਰ।
ਵੇਖੋ ਅਜੇ ਵੀ ਪੂਰਾ ਪਾਣੀ ਦਾ ਜ਼ੋਰ ਆ ਇੱਧਰ ਤੇ ਫਸਲਾਂ ਪੂਰੀਆਂ ਡੁੱਬ ਚੁੱਕੀਆਂ, ਕੀ ਹਾਲ ਬਣਿਆ ਪਿਆ।
ਇਹ ਸਾਡਾ ਪਿੰਡ ਸਾਡਾ ਪਿੰਡ ਡੇਢ ਗਿਆ।
ਲਓ ਜੀ ਅਸੀਂ ਹਾਂਜੀ ਡੇਰ ਗਵਾਰ ਪਿੰਡ ਆਏ ਆ, ਰਸੀਕੇ ਦੇ ਬਿਲਕੁਲ ਨਾਲ ਹੀ, ਤੇ ਆ ਬਾਪੂ ਜੀ ਮਿਲੇ ਜਿਨ੍ਹਾਂ ਨੇ ਸੜਕ ਤੇ ਆਪਣਾ ਡੇਰਾ ਲਾਇਆ, ਤੰਬੂ ਤਾਣਿਆ ਤੇ ਆਹ ਮੰਜੀ ਤੇ ਸੌਣ ਡੇ ਆ। ਲੋ ਸੰਗਤ ਜੀ, ਉਹ ਬਾਪੂ ਦਾ ਘਰ ਅਸੀਂ ਵੇਖਣ ਚੱਲੇ ਆ ਜਿਹਦੀ ਕਹਿੰਦੇ ਹਾਲਾਤ ਬਹੁਤ ਮਾੜੇ ਆ ਤੇ ਪਾਣੀ ਦੇ ਵਿੱਚੋਂ ਦੀ ਆ ਵੇਖੋ ਕਿੰਨਾ ਕਿੰਨਾ ਪਾਣੀ ਆ। ਅਸੀਂ ਬਾਪੂ ਦੇ ਘਰ ਪਹੁੰਚ ਗਏ ਆ ਤੇ ਆ ਵੇਖੋ ਸਾਈਡਾਂ ਤੇ ਵੀ ਚਾਰ ਚੁਫੇਰੇ ਬਾਪੂ ਦੇ ਘਰ ਦੇ ਪਾਣੀ ਆ ਤੇ ਆਹ ਬਾਪੂ ਦਾ ਘਰ ਆ। ਘਰ ਦੇ ਹਾਲਾਤ ਉਹ ਆ ਵੇਖੋ ਜੀ ਰੋਡ ਦੇ ਹਾਲ, ਪਾਣੀ ਚੱਲ ਰਿਹਾ ਪੂਰੇ ਜ਼ੋਰਾਂ ਤੇ। ਲਓ ਜੀ ਆ ਹਰਿਆਣੇ ਤੋਂ ਟਰਾਲੀਆਂ ਆਈਆਂ ਸੇਵਾ ਕਰਨ ਦੇ ਵੀ। ਆ ਸਾਡੇ ਸੇਵਾਦਾਰ ਦਵਾਈ ਦੀ ਸੇਵਾ ਕਰਦੇ ਹੋਏ, ਨਾਲ ਮੈਡੀਕਲ ਸਹੂਲਤ ਵੀ ਨਾਲ ਚੱਲ ਰਹੀ ਹੈ ਪੂਰੀ। ਆ ਵੇਖੋ ਆ ਪਿੰਡ ਦੇ ਹਾਲਾਤ ਵੀ ਇੱਥੇ ਵੀ ਕਹਿੰਦੇ ਪਾਣੀ ਆ ਗਿਆ ਸੀ ਤੇ ਉਹਨਾਂ ਨੇ ਆ ਗੱਡੀ ਤਾਂ ਕੋਠੇ ਤੇ ਚੜਾਤੀ ਆ ਵੇਖੋ।
ਭੈਣ ਜੀ ਨੇ ਬਰਿਆਰਾਂ ਦੇ ਇਹਨਾਂ ਦੇ ਕੋਲ ਜਮ੍ਹਾਂ ਹੋਣ, ਸਪੁਰਦਾਰੀ ਇਹਨਾਂ ਦੀ ਰਹੇਗੀ, ਇਹ ਫਿਰ ਕੰਮ ਸ਼ੁਰੂ ਕਰਾਉਣਗੇ ਤੇ।
ਵੇਖੋ ਅਜੇ ਵੀ ਪੂਰਾ ਪਾਣੀ ਦਾ ਜ਼ੋਰ ਆ ਇੱਧਰ ਤੇ ਫਸਲਾਂ ਪੂਰੀਆਂ ਡੁੱਬ ਚੁੱਕੀਆਂ, ਕੀ ਹਾਲ ਬਣਿਆ ਪਿਆ। ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਇੱਥੇ ਲੋਕਾਂ ਦਾ ਰਹਿਣ ਸਹਿਣ ਹੋ ਰਿਹਾ ਆ। ਕੋਠਿਆਂ ਤੇ ਚੜ੍ਹ ਕੇ ਲੋਕੀ ਆਪਣਾ ਟਾਈਮ ਪਾਸ ਕਰ ਰਹੇ ਆ। ਤੇ ਸਭ ਤੋਂ ਵੱਡੀ ਮ- ਜਿਹੜੀ ਮੁਸੀਬਤ ਦੀ ਗੱਲ ਹੈ ਕਿ ਇੱਥੇ ਲਾਈਟ ਵੀ ਨਹੀਂ ਆ ਰਹੀ ਤੇ ਪੱਖੀਆਂ ਲੋਕੀ ਝੱਲ ਰਹੇ ਆ। ਮੱਛਰ ਬਹੁਤ ਜ਼ਿਆਦਾ ਵਾ, ਪਾਣੀ ਦੇ ਕਰਕੇ ਕਈ ਚੀਜ਼ਾਂ ਵਿੱਚ ਮਰੀਆਂ, ਉਹਨਾਂ ਕਰਕੇ ਬਿਮਾਰੀਆਂ ਵੀ ਬਹੁਤ ਜ਼ਿਆਦਾ ਫੈਲ ਰਹੀਆਂ ਇੱਥੇ ਤੇ ਬਹੁਤ ਜ਼ਿਆਦਾ ਇੱਥੇ ਲੋਕਾਂ ਨੂੰ ਤੰਗੀ ਆ, ਕਿਉਂਕਿ ਅਜੇ ਕਹਿੰਦੇ ਆ ਵੀ ਇੱਕ ਮਹੀਨਾ ਇੱਥੇ ਲਾਈਟ ਨਹੀਂ ਆਉਣੀ ਇਹ ਪਿੰਡਾਂ 'ਚ ਜਿੱਥੇ ਜ਼ਿਆਦਾ ਪਾਣੀ ਨਾਲ ਪ੍ਰਭਾਵ ਪਿਆ ਵਾ ਲੋਕਾਂ ਦਾ।
ਇਹ ਸਾਡਾ ਪਿੰਡ ਸਾਡਾ ਪਿੰਡ ਡੇਢ ਗਿਆ।
ਲਓ ਜੀ ਅਸੀਂ ਹਾਂਜੀ ਡੇਰ ਗਵਾਰ ਪਿੰਡ ਆਏ ਆ, ਰਸੀਕੇ ਦੇ ਬਿਲਕੁਲ ਨਾਲ ਹੀ, ਤੇ ਆ ਬਾਪੂ ਜੀ ਮਿਲੇ ਜਿਨ੍ਹਾਂ ਨੇ ਸੜਕ ਤੇ ਆਪਣਾ ਡੇਰਾ ਲਾਇਆ, ਤੰਬੂ ਤਾਣਿਆ ਤੇ ਆਹ ਮੰਜੀ ਤੇ ਸੌਣ ਡੇ ਆ ਤੇ ਇੱਥੇ ਬਹਿਣ ਡੇ। ਤਾਂ ਉਹ ਸਾਹਮਣੇ ਘਰ ਤੁਹਾਨੂੰ ਲੱਭ ਰਿਹਾ, ਕਹਿੰਦੇ ਘਰ ਢੱਠ ਗਿਆ, ਡੇਰੇ ਤੇ ਰਹਿੰਦੇ ਆ। ਤੇ ਹੁਣ ਅੰਦਰ ਅਸੀਂ ਵੀ ਜਾ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ। ਤੇ ਆਹ ਬਾਪੂ ਜੀ ਵਿਚਾਰੇ। ਬਾਪੂ ਜੀ ਕਿੰਨੇ ਜਾਣੇ ਰਹਿੰਦੇ ਆ ਤੁਸੀਂ ਉੱਥੇ ਡੇਰੇ ਤੇ?
ਅਸੀਂ ਜੀ ਪ- ਦੋ ਪੋਤੀਆਂ, ਚਾਰ ਜਣੇ, ਇੱਕ ਪੋਤਾ।
ਚਾਰ ਜਣੇ। ਅੱਛਾ, ਦੋ ਪੋਤੀਆਂ ਇੱਕ ਪੋਤਾ।
ਹਾਂ।
ਠੀਕ ਆ ਠੀਕ ਆ। ਤੇ ਉਹ ਕਿੱਥੇ ਹੁਣ ਬਾਕੀ ਫਿਰ?
ਉਹ ਬਾਕੀ ਉੱਥੇ ਚਲੇ ਗਏ ਉੱਥੇ ਲੈ- ਹਾਂਜੀ, ਪੈ- ਲੈ ਗਏ ਸਾਨੂੰ ਆ ਕੱਢ ਕੇ।
ਪਿੰਡ 'ਚ? ਉੱਥੇ ਕੋਈ ਰਿਸ਼ਤੇਦਾਰੀ ਫਿਰ?
ਹਾਂਜੀ, ਛੋਟੇ ਸਾਡੇ ਕੋਲ।
ਅੱਛਾ ਅੱਛਾ, ਉੱਥੇ ਕਿਸ਼ਤੀ ਦੇ ਨਾਲ ਲੈ ਕੇ ਕੱਢ ਗਏ ਫਿਰ?
ਨਹੀਂ, ਉਹ ਉਦੋਂ ਪਾਣੀ ਇੰਨਾ ਨਹੀਂ, ਉਦਾਂ ਹੀ ਲੈ ਗਏ ਤੋੜ ਕੇ।
ਅੱਛਾ, ਤੋਰ ਕੇ ਲੈ ਗਏ, ਠੀਕ ਆ। ਬਾਕੀ ਪਰਿਵਾਰ ਜਿਹਾ ਸਾਰਾ ਪਿੰਡ 'ਚ ਰਹਿਣ ਡਿਆ?
ਹਾਂਜੀ, ਬਾਕੀ ਭਿੱਜ ਭੱਜ ਗਿਆ ਜੀ, ਆਖੋ ਤਾਲੇ ਖੋਲ ਦਿੰਦੇ ਆ।
ਟੁੱਟ ਗਿਆ ਸਾਰਾ। ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਆਹ ਵੇਖੋ ਬਾਪੂ ਦਾ ਇਹਨਾਂ ਘਰ ਦੇ ਹਾਲਾਤ ਆ, ਸਾਰੇ ਪਾਣੀ ਪਾਣੀ ਪਿਆ ਇੱਥੇ ਤੇ ਕਿੱਦਾਂ ਲੰਘ ਕੇ ਜਾਂਦੇ ਹੋਣਗੇ ਆਪਣੇ ਘਰ ਨੂੰ।
ਸਭ ਕੁਝ ਭਿੱਜਿਆ
ਤੇ ਬਾਪੂ ਸਮਾਨ ਸਾਰਾ ਖਰਾਬ ਹੋ ਗਿਆ ਨਾ?
ਹਾਂਜੀ, ਜਾ ਕੇ ਮੌਕਾ ਵੇਖ ਲਓ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਸਾਰਾ ਸਮਾਨ ਭਿੱਜ ਗਿਆ, ਖਰਾਬ ਹੋ ਗਿਆ, ਆਟਾ ਜੋ ਵੀ ਕਣਕ ਵਗੈਰਾ।
ਹਾਂਜੀ, ਹਾਂ। ਹਾਂ।
ਬਹੁਤ ਮਾੜੇ ਹਾਲਾਤ ਆ ਜੀ। ਵੇਖੋ ਇੱਥੇ ਉਹ ਸਾਹਮਣੇ ਘਰ ਤੁਹਾਨੂੰ ਦਿਖਾਇਆ ਜੀ ਅੱਗੇ ਵੀ, ਹੁਣ ਅੰਦਰ ਜਾ ਕੇ ਐਵੇਂ ਦਿਖਾ ਸਕਦੇ ਕਿਉਂਕਿ ਕੋਈ ਪਤਾ ਨਹੀਂ ਟੋਇਆ ਕਿੱਥੇ ਆ ਤੇ ਇਹਦੇ ਕਰਕੇ ਫਿਰ ਤੁਰ ਕੇ ਜਾਣਾ ਵੀ ਔਖਾ ਵਾ। ਤੇ ਬਾਪੂ ਵਿਚਾਰਾ ਬਾਹਰ ਰਹਿ ਰਿਹਾ ਆ ਤੇ ਪਾਣੀ ਅਜੇ ਬਹੁਤ ਜ਼ਿਆਦਾ ਤੇ ਅਜੇ ਘਟਣ ਦਾ ਕੋਈ ਮੈਨੂੰ ਲੱਗਦਾ ਨਹੀਂ ਕੋਈ ਪੰਜ ਛੇ ਦਿਨ ਤੱਕ ਘਟੂਗਾ ਜੇ। ਲੋ ਸੰਗਤ ਜੀ, ਉਹ ਬਾਪੂ ਦਾ ਘਰ ਅਸੀਂ ਵੇਖਣ ਚੱਲੇ ਆ ਜਿਹਦੀ ਕਹਿੰਦੇ ਹਾਲਾਤ ਬਹੁਤ ਮਾੜੇ ਆ ਤੇ ਪਾਣੀ ਦੇ ਵਿੱਚੋਂ ਦੀ ਆ ਵੇਖੋ ਕਿੰਨਾ ਕਿੰਨਾ ਪਾਣੀ ਆ।
ਤੇ ਪਿੰਡ ਰਸੀਕੇ ਦੇ ਲਾਗੇ ਡੇਰਾ ਵਾ ਤੇ ਉਹਦਾ ਪਿੰਡ ਪੈਂਦਾ ਉਹਨਾਂ ਦਾ ਡੇਰ ਗਵਾਰ, ਤੇ ਆ ਡੇਰੇ 'ਚ ਰਹਿੰਦੇ ਬਾਪੂ ਜੀ। ਉਹ ਤੁਹਾਡੀ ਭਲੀ, ਪਾਣੀ ਬਹੁਤ ਜ਼ਿਆਦਾ। ਤੇ ਹੁਣ ਬਾਪੂ ਦਾ ਘਰ ਦੀ ਹਾਲਾਤ ਵੇਖ ਕੇ ਆਉਣੀ ਹੈ ਤੇ ਜਿੰਨੀ ਸਾਡੇ ਕੋਲ ਮਦਦ ਹੋਊਗੀ ਤੇ ਅਸੀਂ ਬਾਪੂ ਦੀ ਮਦਦ ਕਰਾਂਗੇ। ਤੇ ਆ ਆਪਣੇ ਸਾਰੇ ਸਾਡੇ ਸਾਥੀ ਨਾਲ ਸੇਵਾਦਾਰ। ਆ ਵੇਖੋ ਬਾਪੂ ਜੀ ਆਪਣੇ ਡੇਰੇ ਤੋਂ ਆ ਰਹੇ ਆ। ਉਹ ਸਾਹਮਣੇ ਪਿੱਛੇ ਡੇਰਾ ਲੱਭਣ ਡਿਆ ਤੁਹਾਨੂੰ। ਅਸੀਂ ਬਾਪੂ ਦੇ ਘਰ ਪਹੁੰਚ ਗਏ ਆ ਤੇ ਆ ਵੇਖੋ ਸਾਈਡਾਂ ਤੇ ਵੀ ਚਾਰ ਚੁਫੇਰੇ ਬਾਪੂ ਦੇ ਘਰ ਦੇ ਪਾਣੀ ਆ ਤੇ ਆਹ ਬਾਪੂ ਦਾ ਘਰ ਆ। ਘਰ ਦੇ ਹਾਲਾਤ ਉਹ ਸਾਹਮਣੇ ਬਾਪੂ ਖਲੋਤੇ ਆ ਆੜੇ। ਇਹ ਬਾਪੂ ਦਾ ਘਰ ਆ ਤੇ ਬਾਪੂ ਬਾਹਰ ਸੜਕਾਂ ਤੇ ਰਹਿਣ ਲਈ ਮਜਬੂਰ ਹੋਇਆ। ਤੇ ਬਾਕੀ ਪਰਿਵਾਰ ਇਹਨਾਂ ਬਾਪੂ ਦਾ ਜਿਹੜੇ ਆ ਪੋਤੇ ਤੇ ਪੋਤੀਆਂ ਨਾਲ ਰਹਿੰਦੀਆਂ ਵਾ ਤੇ ਉਹਨਾਂ ਨਾਲ ਬਾਪੂ ਰਹਿ ਰਿਹਾ। ਆਹ ਘਰ ਅੰਦਰ ਦੇ ਹਾਲਾਤ, ਬੱਲੇ ਬੱਲੇ ਬੱਲੇ। ਤੇ ਬਾਪੂ ਸਾਰਾ ਕੁਝ ਹੀ ਖਰਾਬ ਹੋ ਗਿਆ। ਤੇ ਉੱਤੇ ਬਾਲਿਆਂ ਵਾਲਾ ਕੰਮ ਆ, ਉੱਤੋਂ ਵੀ ਪਾਣੀ ਲੀਕ ਕਰ ਰਿਹਾ। ਥੱਲੇ ਆ ਸਾਰਾ ਕੁਝ, ਮੰਜੀਆਂ ਬਿਸਤਰੇ, ਥੱਲੇ ਵੀ ਕੱਚਾ, ਉੱਪਰੋਂ ਵੀ। ਬਹੁਤ ਮਾੜੇ ਹਾਲਾਤ ਆ ਬਾਪੂ। ਇੱਥੇ ਰਹਿੰਦੇ ਸੀ ਬਾਪੂ ਜੀ?
ਹਾਂਜੀ, ਆਹ ਵੇਖੋ ਫਰਿੱਜ ਫਾਜ ਸਭ ਕੁਝ ਵੇਖੋ, ਬੈਠੇ ਭਿੱਜੇ ਜੇ।
ਬੜੇ ਮਾੜੇ ਹਾਲਾਤ ਆ ਬਾਪੂ ਹੈਂ। ਆ ਵੇਖੋ ਥੱਲੇ ਕੀ ਹਾਲ ਬਣਿਆ ਪਿਆ, ਸਾਰਾ ਸਮਾਨ ਟੀਵੀ ਵਗੈਰਾ ਸਾਰਾ ਕੁਝ ਖਰਾਬ ਹੋ ਗਿਆ। ਦੋ ਕਮਰੇ ਬਾਪੂ ਦੇ ਤੇ ਬਾਪੂ ਦੇ ਨਾਲ ਉਹਦੇ ਦੋ ਪੋਤੀਆਂ ਤੇ ਇੱਕ ਪੋਤਾ ਰਹਿੰਦਾ। ਤੇ ਪੋਤਾ ਤੇ ਸਾਡੇ ਨਾਲ ਹੀ ਆਇਆ ਵਾ ਤੇ ਪੋਤੀਆਂ ਕਿਸੇ ਪਿੰਡ ਸਾਹਮਣੇ ਉਹ ਪਿੰਡ 'ਚ ਰਹਿ ਰਹੀਆਂ। ਤੇ ਆਹ ਉਹ ਬਾਪੂ ਜੀ ਆ। ਪਿੰਡ ਬਾਪੂ ਕਿਹੜਾ ਭਲਾ?
ਦੇਵਗੜ੍ਹ।
ਕਿਹੜਾ?
ਦੇਵਗੜ੍ਹ।
ਦੇਵਗੜ੍ਹ।
ਦੋ ਪਿੰਡ ਪੈਂਦੇ ਨਾ, ਨਾਲ ਲੱਗਦਾ ਗਵਾਰ ਤੇ ਆਹ ਉਰਲਾ ਗਵਾਰ ਆ, ਪਰਲਾ ਪਿੰਡ।
ਅੱਛਾ, ਡੇਰ ਗਵਾਰ, ਪਿੰਡ ਡੇਰ ਗਵਾਰ ਆ, ਰਸੀਕੇ ਦੇ ਲਾਗੇ ਡੇਰਾ ਹਨਾ।
ਏਦਾਂ ਲੱਗਦਾ। ਹਾਂ, ਠੀਕ ਹੈ।
ਪਿੰਡ ਡੇਰ ਗਵਾਰ, ਰਸੀਕੇ ਲਾਗੇ ਡੇਰਾ ਬਾਪੂ ਦਾ। ਤੇ ਆਹ ਸਾਰੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ। ਤੇ ਸਾਈਡਾਂ ਤੇ ਸਾਰੇ ਪਾਣੀ ਪਾਣੀ ਆ ਤੇ ਕਿਉਂਕਿ ਇੱਥੇ ਰਿਹਾ ਨਹੀਂ ਜਾਣਾ। ਤੂੜੀ ਵੀ ਸਾਰੀ ਖਰਾਬ ਹੋ ਗਈ, ਸਾਹਮਣੇ ਤੂੜੀ ਆ, ਬਰਾਂਡਾ। ਤੇ ਆਹ ਚਾਰ ਚੁਫੇਰੇ ਸਾਈਡਾਂ ਤੇ ਪਾਣੀ, ਇੱਧਰ ਵੀ ਪਾਣੀ ਆ ਤੇ ਆਹ ਸਾਹਮਣੇ ਵੀ ਪਾਣੀ ਆ, ਦੋਵਾਂ ਸਾਈਡਾਂ ਤੇ ਪਾਣੀ, ਮਤਲਬ ਚਾਰ ਚੁਫੇਰੇ ਪਾਣੀ ਹੋ ਗਿਆ। ਤੇ ਬਹੁਤ ਮਾੜੇ ਹਾਲਾਤ ਆ ਘਰ ਦੇ। ਆਹ ਬਾਪੂ ਜੀ ਆ, ਆਹ ਬਾਪੂ ਦੇ ਘਰ ਦੇ ਲਾਗੇ ਪਾਣੀ ਵੇਖੋ। ਆਪਣੇ ਸੇਵਾਦਾਰ ਆ ਰਹੇ ਆ ਕਿੱਦਾਂ। ਆਹੋ ਹੀ ਰਸਤਾ ਆ, ਅਜੇ ਵੀ ਪਾਣੀ ਇਦਾਂ ਸਾਰਾ ਚਾਰ ਚੁਫੇਰੇ ਪਾਣੀ ਭਰਿਆ। ਤੇ ਲੈਟਰਿੰਗ ਬਾਥਰੂਮ ਨਹੀਂ ਬਾਪੂ ਦੇ ਬਣਿਆ ਪਿਆ ਕਹਿੰਦੇ ਅਜੇ ਤੱਕ, ਉਹ ਵੀ ਐਵੇਂ ਦਾ ਹੀ ਹਾਲ ਹੈ ਜੀ। ਹਾਲਾਤ ਪਿੰਡ ਹੈਗਾ ਜੇ ਬਰਿਆਰ, ਡੇਰਾ ਬਾਬਾ ਨਾਨਕ ਤੋਂ ਬਟਾਲਾ ਰੋਡ। ਆ ਸਾਰੇ ਪਾਣੀ ਆ ਤੇ ਝੋਨਿਆਂ ਦਾ ਵੇਖੋ ਕੀ ਹਾਲ ਬਣਿਆ ਪਿਆ। ਹੁਣ ਥੋੜਾ ਜਿਹਾ ਪਾਣੀ ਦਾ ਫਰਕ ਪਿਆ ਵਾ, ਸਾਰਾ ਪਾਣੀ ਪਾਣੀ ਹੈ ਸਾਈਡ ਤੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਅਸੀਂ ਲਗਾਤਾਰ ਚਾਰ ਪੰਜ ਦਿਨ ਤੋਂ ਸੇਵਾ ਕਰਦੇ ਆ ਰਹੇ ਹਾਂ ਰਮਦਾਸ, ਡੇਰਾ ਬਾਬਾ ਨਾਨਕ, ਜਿੱਥੇ ਹੜ੍ਹ ਆਏ ਆ ਤੇ ਲੋਕੀ ਤੁਹਾਨੂੰ ਪਤਾ ਹੀ ਉੱਥੋਂ ਦੇ ਬਹੁਤ ਦੁਖੀ ਆ। ਫਸਲਾਂ ਉਹਨਾਂ ਦੀ ਤੁਸੀਂ ਵੇਖ ਹੀ ਸਕਦੇ ਅਜੇ ਵੀ ਪਾਣੀ ਪੂਰੇ ਜ਼ੋਰਾਂ ਤੇ ਚੱਲ ਰਿਹਾ, ਫਸਲਾਂ ਖਰਾਬ ਹੋ ਗਈਆਂ ਵਾ, ਬੱਤੀ ਨਹੀਂ ਆ ਰਹੀ ਤੇ ਰਹਿਣਾ ਸਹਿਣਾ ਰਾਤ ਸੌਣ ਦੀ ਬਹੁਤ ਜ਼ਿਆਦਾ ਤੰਗੀ ਆ। ਤੇ ਅਸੀਂ ਅੱਜ ਪਿੰਡ ਡੇਰਾ ਬਾਬਾ ਨਾਨਕ 'ਚ ਪੈਂਦਾ ਪਿੰਡ ਬਰਿਆਰ, ਤਲਵੰਡੀ, ਇਹ ਪਿੰਡਾਂ ਦੇ ਵਿੱਚ ਆਏ ਆ। ਤੇ ਆ ਇੱਥੇ ਡੇਰਾ ਵਾ, ਇਹਨਾਂ ਨੂੰ ਅਸੀਂ ਮੱਛਰਾਂ ਵਾਸਤੇ ਟਿਊਬ, ਦਵਾਈਆਂ ਤੇ ਟਾਰਚ ਵਗੈਰਾ ਤੇ ਹੋਰ ਖਾਣ ਪੀਣ ਨੂੰ ਦੇ ਕੇ ਚੱਲੇ ਆ। ਤੇ ਬਾਕੀ ਇਹ ਹੈ ਕਿ ਬਹੁਤ ਜ਼ਿਆਦਾ ਇੱਥੇ ਤੰਗੀ ਲੋਕਾਂ ਨੂੰ, ਬੱਤੀ ਦੀ ਵੀ ਨਹੀਂ ਆ ਰਹੀ। ਤੇ ਸਾਹਮਣੇ ਸਾਡੇ ਸੇਵਾਦਾਰ ਸੇਵਾ ਕਰਦੇ ਪਏ ਆ।
ਤੇ ਮੇਰੇ ਬੱਚੇ ਵੀ ਕਰ ਰਹੇ ਪ੍ਰਾਈਵੇਟ ਸਰਵਿਸ, ਮੈਂ ਵੀ ਕਰ ਰਿਹਾ, ਤੇ ਇਹ ਕਰਕੇ ਅਸੀਂ ਚਾਰ ਮੈਂਬਰਾਂ, ਚਾਰੇ ਹੀ ਕਮਾਉਂਦੇ ਆ। ਤੇ ਘਰ ਵਾਲੀ ਵੀ ਆਪਣਾ ਕਮਾਉਂਦੀ, ਆਪਣੇ ਜੋਗੀ ਹੈਗੀ ਆ।
ਘਰ ਵਾਲੀ ਵੀ।
ਤੇ ਮਸਲਾ ਇਹ ਜਿਹੜੀ ਪੈਲੀ ਆ, ਪੈਲੀ ਦੀ ਫਸਲ ਤੇ ਜ਼ਰੂਰ ਖਰਾਬ ਹੋਈ ਆ, ਉਹ 'ਚੋਂ ਤੇ ਨਹੀਂ ਕੁਝ ਵੀ ਬਚਿਆ। ਕੁਛ ਇੱਧਰ ਆ ਉੱਚੀ ਥਾਂ ਤੇ ਆ, ਕੁਛ ਆ ਨੀਵੇਂ ਬੰਨੇ ਆ ਪੈਲੀ, ਉਹਦੇ 'ਚ ਬਹੁਤ ਪਾਣੀ ਆ, ਫਸਲ ਨਹੀਂ ਵੀ ਉਹ 'ਚੋਂ ਬਚਣਾ ਕੁਛ ਵੀ। ਪਰ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ, ਜੋ ਉਹ ਦੇ ਰਿਹਾ, ਬੜਾ ਕੁਛ ਦੇ ਰਿਹਾ।
ਇਹਨਾਂ ਦਾ ਨੀ ਬਚਿਆ, ਕਿਸੇ ਦਾ ਨੀ ਬਚਿਆ, ਸਾਡਾ ਵੀ ਨੀ ਬਚਿਆ, ਕਿਸੇ ਦਾ ਵੀ ਨੀ ਬਚਿਆ, ਇਹਨਾਂ ਦਾ ਵੀ। ਇਕੱਠੇ ਹੀ ਅਸੀਂ ਚਾਚੇ ਤਾਏ ਸਭ ਤੁਹਾਡੇ।
ਠੀਕ ਆ ਜੀ, ਸਿਦਕ ਹੋਣਾ ਚਾਹੀਦਾ, ਸੰਤੋਖ ਤੇ ਸਬਰ, ਇਹ ਤਿੰਨ ਚੀਜ਼ਾਂ ਜੇ ਬੰਦੇ 'ਚ ਹੈਗੀਆਂ ਤੇ ਬਹੁਤ ਕੁਛ ਆ।
ਬਿਲਕੁਲ।
ਜੇ ਸਿਦਕ ਨਹੀਂ, ਸੰਤੋਖ ਨਹੀਂ ਤੇ ਸਬਰ ਨਹੀਂ, ਤੇ ਫਿਰ ਕੁਛ ਨਹੀਂ।
ਤੇ ਤੁਹਾਨੂੰ ਦਵਾਈ ਤੇ ਚਲੋ ਸਿੰਘ ਸਾਹਿਬ ਤੁਹਾਨੂੰ ਨਹੀਂ ਚਾਹੀਦੀ।
ਆ ਵੇਖੋ ਜੀ ਰੋਡ ਦੇ ਹਾਲ, ਪਾਣੀ ਚੱਲ ਰਿਹਾ ਪੂਰੇ ਜ਼ੋਰਾਂ ਤੇ। ਇੱਧਰ ਉਧਰੋਂ ਤੇ ਵੇਖੋ ਪਾਣੀ ਕਿੱਦਾਂ ਜਾ ਰਿਹਾ। ਪਿੰਡ ਡੇਰ ਕੁਆਰ ਤੋਂ ਬਰਿਆਰ ਪਿੰਡ, ਡੇਰੇ ਬਾਬਾ ਨਾਨਕ ਹਲਕਾ, ਸੀਕਾ ਨਾਲ ਲੱਗ ਜਿਹੜਾ ਸੀਕੇ ਤੋਂ ਰਸਤਾ ਜਾਂਦਾ ਜਿਹੜਾ ਪਾਣੀ। ਅਜੇ ਵੀ ਪਾਣੀ ਚੱਲ ਰਿਹਾ ਪੂਰਾ। ਤੇ ਝੋਨਿਆਂ ਦਾ ਹਾਲ ਕਿੱਦਾਂ ਪਏ ਆ, ਲੱਭਦੇ ਨੀ, ਝੋਨੇ ਦੇ ਉੱਪਰ ਤੱਕ ਪਾਣੀ ਚੜਿਆ ਪਿਆ ਆ। ਲਓ ਜੀ, ਆ ਹਰਿਆਣੇ ਤੋਂ ਟਰਾਲੀਆਂ ਆਈਆਂ, ਇਹ ਸੇਵਾ ਕਰਨ ਦੇ ਵੀ। ਹਰਿਆਣਾ ਕੁਰੂਕਸ਼ੇਤਰ ਦੇਖ ਲਓ, ਕੁਰੂਕਸ਼ੇਤਰ ਜ਼ਿਲ੍ਹਾ ਹਰਿਆਣਾ, ਕਿੰਨੀ ਦੂਰੋਂ ਸੇਵਾ ਕਰਨ ਵਾਸਤੇ ਆਏ ਆ। ਇਹਨਾਂ ਨੇ ਖਾਣ ਪੀਣ ਦੀ ਸਮੱਗਰੀ ਲਿਆਂਦੀ, ਜਿਵੇਂ ਆਟਾ, ਦਾਲ, ਚੌਲ, ਤੇ ਪਿੰਡ ਬਰਿਆਰ ਡੇਰਾ ਬਾਬਾ ਨਾਨਕ ਹਲਕਾ, ਉੱਥੇ ਸੇਵਾ ਕਰ ਰਹੇ ਆ। ਦੇਖੋ ਕਿੱਦਾਂ ਸੇਵਾ ਚੱਲ ਰਹੀ ਆ, ਕਿੰਨੀ ਦੂਰੋਂ ਦੂਰੋਂ ਜਿਹੜੇ ਪੰਜਾਬ ਦੀ ਸਪੋਰਟ ਵਿੱਚ ਆਏ ਆ ਲੋਕੀ। ਆ ਸਾਡੇ ਸੇਵਾਦਾਰ ਦਵਾਈ ਦੀ ਸੇਵਾ ਕਰਦੇ ਹੋਏ, ਨਾਲ ਮੈਡੀਕਲ ਸਹੂਲਤ ਵੀ ਨਾਲ ਚੱਲ ਰਹੀ ਹੈ ਪੂਰੀ। ਆ ਵੇਖੋ ਆ ਪਿੰਡ ਦੇ ਹਾਲਾਤ ਵੀ, ਇੱਥੇ ਵੀ ਕਹਿੰਦੇ ਪਾਣੀ ਆ ਗਿਆ ਸੀ ਤੇ ਉਹਨਾਂ ਨੇ ਆ ਗੱਡੀ ਤਾਂ ਕੋਠੇ ਤੇ ਚੜ੍ਹਾਤੀ ਆ। ਵੇਖੋ ਕੋਠੇ ਤੇ ਚੜਾਈ ਗੱਡੀ ਆ। ਉਹ ਸਾਹਮਣੇ ਵੀ ਇੱਕ ਵਿਚਾਰੇ ਕੋਠੇ ਦੇ ਉੱਤੇ ਰਹਿਣ ਡੇ ਆ, ਉਹ ਵਿਚਾਰੇ ਨੇ ਉੱਪਰ ਤਰਪਾਲ ਪਾ ਕੇ ਲਾਇਆ। ਉਹਨਾਂ ਦੇ ਘਰ ਦੇ ਵਿੱਚ ਪਾਣੀ ਆ ਤੇ ਉੱਪਰ ਰਹਿ ਰਹੇ ਉਹ ਵੀ। ਇੱਥੇ ਵੀ ਅਜੇ ਹਾਲਾਤ ਮਾੜੇ, ਹੁਣ ਥੋੜ੍ਹਾ ਪਾਣੀ ਘੱਟ ਗਿਆ ਉੱਦਾਂ, ਪਰ ਫਿਰ ਵੀ ਕਾਫੀ ਅਜੇ ਪਾਣੀ ਹੈਗਾ ਤੇ ਫਸਲਾਂ ਤੇ ਸਾਰੀਆਂ ਪਾਣੀ ਨਾਲ ਭਰੀਆਂ ਹੋਈਆਂ।
ਹੋ ਗਏ ਅਗਲੀ ਅਗਲੀ
ਹਾਂਜੀ, ਸੇਵ ਕਰ ਲਾਂਗੇ। ਕਰ ਲਈ ਅੰਕਲ ਜੀ, ਜਿਹਦੇ ਲਈ ਇੱਟਾਂ ਇਕੱਠੀਆਂ ਕੀਤੀਆਂ।
ਕਿੱਥੇ ਆ? ਅੱਛਾ, ਤੇ ਜੇ ਅਸੀਂ ਤੁਹਾਨੂੰ ਪੈ ਬਜ਼ੁਰਗਾਂ ਨੂੰ ਪੈਸੇ ਦੇ ਦਈਏ ਹਨਾ, ਤੇ ਬਜ਼ੁਰਗਾਂ ਕੋਲ ਫਿਰ ਪੈਸੇ ਲੈ ਕੇ ਕਿਹਨੂੰ ਦੇਣੇ ਆ? ਦਮਨਪ੍ਰੀਤ ਹੈ, ਪਲੱਸ ਟੂ ਕੀਤੀ ਆ। ਨਾਮ ਪੁੱਤਰ ਮੈਨੂੰ ਚੇਤਾ ਭੁੱਲ ਗਿਆ।
ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ। ਬਜ਼ੁਰਗ, ਤੁਹਾਡਾ ਕੀ ਨਾਮ? ਮਹਿੰਦਰ ਸਿੰਘ ਜੀ। ਠੀਕ ਆ। ਮੈਂ ਬੇਟੇ ਨੂੰ ਪੁੱਛਣ ਡਿਆ ਕਿ ਜੇ ਅਸੀਂ ਤੁਹਾਨੂੰ ਪੈਸੇ ਦਈਏ ਥੋੜੇ ਬਹੁਤੇ ਤੁਹਾਡੇ ਘਰ ਲਈ, ਤੇ ਤੁਸੀਂ ਖਰਚੋਗੇ ਤੇ ਨਹੀਂ?
ਹਾਂਜੀ। ਨਾ ਜੀ, ਅਸੀਂ ਸੇਵ ਕਰਾਂਗੇ।
ਬਜ਼ੁਰਗ ਸੇਵ ਕਰੋਗੇ ਪੱਕਾ ਨਾ?
ਹਾਂਜੀ।
ਬਜ਼ੁਰਗੋ, ਤੁਸੀਂ ਦੱਸੋ ਹਨਾ, ਤੇ ਜੇ ਅਸੀਂ ਤੁਹਾਨੂੰ ਪੈਸੇ ਦੇ ਕੇ ਦੇ ਕੇ ਤੇ ਤੁਹਾਡੇ ਕੋਲ ਫਿਰ ਲੈ ਲਈਏ।
ਠੀਕ ਹੈ। ਹਾਂ।
ਤੇ ਭੈਣ ਜੀ ਇੱਧਰ ਆਇਓ ਸਾਹਮਣੇ।
ਹਾਂਜੀ।
ਤੁਹਾਡਾ ਨਾਂ ਕੀ ਆ?
ਅਮਰਜੀਤ ਕੌਰ।
ਅਮਰਜੀਤ ਕੌਰ, ਪਿੰਡ ਕਿਹੜਾ?
ਪਿੰਡ ਬਰਿਆਰ।
ਬਰਿਆਰ। ਜੇ ਅਸੀਂ ਇਹਨਾਂ ਨੂੰ ਪੈਸੇ ਫੜਾ ਦਈਏ ਤੇ ਇਹ ਕੰਮ ਜਦੋਂ ਤੁਹਾਡਾ ਸ਼ੁਰੂ ਹੋਊਗਾ, ਇਹ ਇਹ ਪੈਸੇ ਲਾਉਣਗੇ ਤੇ ਇਹਨਾਂ ਦੀ ਹੈਲਪ ਕਰੇਗਾ
ਹਾਂਜੀ। ਹਾਂਜੀ।
ਮੈਂ ਹਾਂਜੀ ਹਾਂਜੀ।
ਹੈਪੀ। ਹੈਪੀ ਉਹ ਉਹ ਮੁੰਡਾ ਇਹਨਾਂ ਦੀ ਹੈਲਪ ਕਰੂਗਾ।
ਹਾਂਜੀ।
ਤੇ ਇਹ ਕੋਸ਼ਿਸ਼ ਕਰਨਗੇ ਵੀ ਜਿੰਨੇ ਅਸੀਂ ਪੈਸੇ ਦਿੰਨੇ ਜੀ, ਓਨੇ ਚ ਸਰ ਜੇ ਤੁਹਾਡਾ ਕੁਛ। ਭੈਣ ਜੀ ਨੇ ਬਰਿਆਰਾਂ ਦੇ, ਇਹਨਾਂ ਦੇ ਕੋਲ ਜਮ੍ਹਾਂ ਹੋਣ, ਸਪੁਰਦਾਰੀ ਇਹਨਾਂ ਦੀ ਰਹੇਗੀ।
ਹਾਂਜੀ।
ਇਹ ਫਿਰ ਕੰਮ ਸ਼ੁਰੂ ਕਰਾਉਣਗੇ ਤੇ ਬਾਅਦ ਦੇ ਵਿੱਚ ਸਾਡੀ ਟੀਮ ਦਾ ਹੈਪੀ ਵੀਰ ਹੈ, ਇਹ ਜਦੋਂ ਘਰ ਸ਼ੁਰੂ ਹੋਏਗਾ ਇਹ ਕੋਸ਼ਿਸ਼ ਕਰਨਗੇ ਕਿ ਇੰਨੇ ਰੁਪਏ ਇੰਨੇ ਪੈਸੇ 'ਚ ਘਰ ਪੈ ਜੇ, ਜੇ ਨਾ ਪਊਗਾ ਤੇ ਫਿਰ ਇਹ ਟਰਾਈ ਕਰਨਗੇ ਜੇ ਹੋਰ ਕਰ ਸਕਦੇ ਹੋਏ ਤੇ, ਨਹੀਂ ਤੇ ਅਹ, ਤੁਸੀਂ ਬੇਟਾ ਆਪਣੀ ਟਰਾਈ, ਤੁਸੀਂ ਵੀ ਪੈਸੇ ਥੋੜ੍ਹੇ ਬਹੁਤੇ ਲਾਇਓ, ਹਨਾ?
ਹਾਂਜੀ।
ਠੀਕ ਹੈ ਜੀ।
ਹਾਂਜੀ, ਠੀਕ ਹੈ।
ਤੇ N I N R I ਵੀਰਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਹੜੀ Sikhs of Today and Tomorrow the help ਕਰਦੇ ਨੇ, ਜਿੰਨਾ ਜਿਹੜੇ ਸਾਨੂੰ ਉੱਦਾਂ ਦੇ ਫੰਡਸ ਭੇਜ ਰਹੇ ਨੇ, ਉਹਨਾਂ ਦਾ ਸਾਡੇ ਵੱਲੋਂ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਦਸਵੰਧ ਦੀ ਮਾਇਆ ਸਾਨੂੰ ਅੱਜ ਤੱਕ ਭੇਜੀ ਹੈ। ਆ ਬਜ਼ੁਰਗੋ, ਪੈਸੇ ਰੱਖੋ, ਇਹ ਭੈਣ ਜੀ ਨੂੰ ਤੁਸੀਂ ਆਪਣੀ ਅਮਾਨਤ ਸਮਝ ਕੇ ਫੜਾ ਦਿਓ, ਹਨਾ?
ਦੇ ਦੇਣੇ ਜੀ। ਠੀਕ ਹੈ ਜੀ।
ਤੇ ਤੁਸੀਂ ਇਹ ਇੱਕ ਲੱਖ ਰੁਪਈਆ,
ਇਹ ਕਿੰਨੇ ਜੀ? ਹਾਂਜੀ, ਦੇ ਦੇਣੇ ਜੀ।
ਹਨਾ, ਤੁਸੀਂ ਗਿਣ ਲਿਓ ਇੱਕ ਲੱਖ ਰੁਪਈਆ ਭੈਣ ਜੀ, ਤੁਸੀਂ ਗਿਣ ਲਿਓ ਬੇਸ਼ੱਕ ਹੁਣੇ ਇਹਨਾਂ ਦੇ ਸਾਹਮਣੇ ਭੈਣ ਜੀ ਨੂੰ ਦੇ ਦੇਣੇ ਆ।
ਤੁਹਾਡੇ ਕੋਲ ਹੀ। ਠੀਕ ਹੈ ਜੀ।
ਤੇ ਤੁਸੀਂ ਗੁਰੂ ਦੇ ਪਿਆਰੇ ਸਿੰਘੋ, ਇਹ ਪਰਿਵਾਰ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਬੁਲਾਓ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਬੇਸ਼ੱਕ ਗਿਣ ਲਓ ਤੇ ਭੈਣ ਜੀ ਨੂੰ ਦੇ ਦਿਓ।